ਸਾਡੇ ਸੀਆਈਏ ਸਟਾਫ ਨੂੰ ਕੱਲ੍ਹ ਇੱਕ ਵੱਡੀ ਕਾਮਯਾਬੀ ਮਿਲੀ, ਜਿਸ ਵਿੱਚ ਇੰਚਾਰਜ ਸੀਆਈਏ ਸਟਾਫ ਇੰਸਪੈਕਟਰ ਜਰਨੈਲ ਸਿੰਘ ਨੂੰ ਇੱਕ ਮੁਖਬਰੀ ਅ, ਇਤਲਾਹ ਮਿਲੀ ਵੀ ਇੱਕ ਜੋਰਾਵਰ ਸਿੰਘ ਆ ਪਿੰਡ ਲਾਟੀਆਂਵਾਲ ਦਾ, ਜਿਹੜਾ ਅ, ਇਸ ਕੰਮ 'ਚ ਗਲਫਤ ਹੈ ਤੇ ਹੀਰੋਇਨ ਲਿਆ ਕੇ ਇਲਾਕੇ 'ਚ ਸਪਲਾਈ ਕਰਦਾ ਹੈ। ਜੋ ਮੁਖਬਰੀ ਠੋਸ ਹੋਣ ਤੇ ਇਹਨਾਂ ਨੇ ਆਪਣੀ ਟੀਮ ਦੇ ਨਾਲ ਅ, ਪਿੰਡ ਭੰਡਾਲ ਦੋਨਾ ਪਿੰਡ ਭੰਡਾਲ ਦੋ ਅ, ਦੇ ਲਾਗੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਇਹਨਾਂ ਨੇ ਉਹਨੂੰ ਮੋਟਰਸਾਈਕਲ ਸਵਾਰ ਨੂੰ ਕਾਬੂ ਕੀਤਾ ਤੇ ਫਿਰ ਇਹਨਾਂ ਨੇ ਮੈਨੂੰ ਮੌਕੇ ਤੇ ਸੱਦਿਆ ਤੇ ਮੈਂ ਵੀ ਮੌਕੇ ਤੇ ਗਿਆ, ਜਿਹਦੀ ਮਜ਼ੀਦ ਜਾਮਾ ਤਲਾਸ਼ੀ ਕੀਤੀ, ਜਿਹਦੇ ਕੋਲੋਂ ਢਾਈ ਸੌ ਗ੍ਰਾਮ ਹੀਰੋਇਨ ਤੇ ਬਾਈ ਸੌ ਚਾਲੀ ਰੁਪਏ ਡਰੱਗ ਮਨੀ ਜਿਹੜੀ ਉਹਦੇ ਕੋਲੋਂ ਮਿਲੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕੀਤਾ ਗਿਆ, ਜਿਸ ਤਹਿਤ ਥਾਣਾ ਸਦਰ ਕਪੂਰਥਲਾ ਵਿਖੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਦੇ ਮਾਮਲੇ 'ਚ ਅਸੀਂ ਫਰਦਰ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਸ ਆਰੋਪੀ ਦਾ ਜਿਹੜਾ ਭਰਾ ਹੈ, ਉਹ ਐਨਡੀਪੀਐਸ ਐਕਟ ਵਿੱਚ ਜੇਲ੍ਹ 'ਚ ਬੰਦ ਹੈ। ਉਹ ਨੈਟਵਰਕ ਚਲਾ ਰਿਹਾ ਸੀ ਜਾਂ ਇਹ ਆਪ ਚਲਾਉਂਦਾ ਪਿਆ?
ਹਾਂਜੀ, ਬਿਲਕੁਲ। ਸਾਨੂੰ ਜਿਹੜੀ ਅਹ, ਇਹਦੀ ਅਰੈਸਟ ਤੋਂ ਜਦੋਂ ਮੌਕੇ ਤੇ ਜਿੰਨੀ ਕੁ ਪੁੱਛਗਿੱਛ ਕੀਤੀ ਆ, ਉਹਦੇ ਤੋਂ ਸਾਡੇ ਨੋਟਿਸ 'ਚ ਆਇਆ ਆ ਵੀ ਇਹਦਾ ਜਿਹੜਾ ਇੱਕ ਭਰਾ ਆ ਹਰਜਿੰਦਰ ਸਿੰਘ ਉਰਫ ਜਿੰਦੂ, ਜਿਹੜਾ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਆ, ਇਹ ਉਹਦੀ ਮਿਲੀ ਭੁਗਤ ਦੇ ਨਾਲ ਇਹ ਨੈਕਸਸ ਚਲਾ ਰਿਹਾ ਹੈ ਤੇ ਅਸੀਂ ਉਹਨੂੰ ਵੀ ਆਪਣੇ ਮੁਕੱਦਮੇ 'ਚ ਨਾਮਜ਼ਦ ਕਰ।